ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲੱਖ ਲਾਹਨਤ ਹੈ ਤੁਹਾਡੇ ਤੇ ਬੇਸ਼ਰਮੋ। ਜਿਸ ਲਕਸ਼ਮੀ ਦੀ ਪੂਜਾ ਕਰਦੇ ਨੇ ਦੀਵਾਲੀ ਵਾਲੇ ਦਿਨ ਘਰਾਂ 'ਚ ਲਿਆ ਕੇ, ਆਹ ਲక్ష్ਮੀ ਮਾਤਾ ਦਾ ਵੇਖੋ ਨਿਰਾਦਰ ਕਰਨ ਦਾ। ਗੁਰੂ ਨਾਨਕ ਸਾਹਿਬ ਦੀ, 10 ਗੁਰੂ ਸਾਹਿਬਾਨਾਂ ਦੀਆਂ ਫੋਟੋਆਂ, ਭੋਲੇਨਾਥ ਜੀ ਦੀ ਆ, ਉਹ ਮਾਤਾ ਦੁਰਗਾ ਦੀ ਆ।
ਸਾਰੀਆਂ ਫੋਟੋਆਂ ਨਾਲ।
ਮਤਲਬ ਜਿਹੜਾ ਵੀ ਕੋਈ ਕਿਸੇ ਦਾ ਕੰਮ ਕਾਰ ਨਹੀਂ ਬਣਦਾ, ਚਾਹੇ ਘਰ 'ਚ ਗਰੀਬੀ ਆ, ਚਾਹੇ ਘਰ 'ਚ ਕਿਸੇ ਦੀ ਬਿਮਾਰੀ ਆ, ਕੋਈ ਕੰਮ ਆ, ਉਹ ਜੋ ਵੀ ਦੱਸਦੇ ਨੇ, ਸਿਆਣੇ ਦੱਸਦੇ ਵੀ ਨਹਿਰ ਤੇ ਜਾ ਕੇ ਜਲ ਪ੍ਰਵਾਹ ਕਰ ਆਓ, ਜਾ ਕੇ ਤੁਹਾਡਾ ਟਲ ਜਾਊਗਾ। ਕੀ ਲੱਗਦਾ ਇਸ ਤਰ੍ਹਾਂ ਕੰਮ ਟਲਦੇ ਨੇ?
ਪਰ ਪਤਾ ਨਹੀਂ ਕਿਉਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ। ਇਹ ਚੰਦ ਲੋਕ ਜਿਹੜੇ ਆ ਇੰਨਾ ਅੰਧ ਵਿਸ਼ਵਾਸ ਦੇ ਵਿੱਚ ਫਸ ਗਏ ਵੀ ਤੁਸੀਂ ਯਾਰ ਗੁਰੂਆਂ, ਪੀਰ, ਪੈਗੰਬਰਾਂ, ਦੇਵਤਿਆਂ ਨਾਲ ਵੀ ਸੌਦਾ ਕਰਨਾ ਸ਼ੁਰੂ ਕਰਤਾ। ਪਹਿਲਾਂ ਇਹਨਾਂ ਫੋਟੋਆਂ ਨੂੰ ਲਿਆ ਕੇ ਘਰਾਂ ਦੇ ਵਿੱਚ, ਕਿਉਂਕਿ ਗੁਰੂ ਸਾਹਿਬ ਤੇ ਇਹਨਾਂ ਚੀਜ਼ਾਂ ਦਾ ਖੰਡਨ ਕਰਦੇ ਆ, ਤੇ ਇਹਨਾਂ ਮੂਰਤੀਆਂ ਦੀਆਂ ਫੋਟੋਆਂ ਦੀਆਂ ਲਿਆ ਕੇ ਪੂਜਾ ਕਰਦੇ ਆ। ਆਪਣੀ ਸੰਤੁਸ਼ਟੀ ਲਈ ਇਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਪਕਵਾਨ ਚੜ੍ਹਾਉਂਦੇ ਆ, ਮਨੋਕਾਮਨਾ ਮੰਗਦੇ ਆ। ਤੇ ਫਿਰ ਵੇਖੋ ਬੰਦਾ ਕਿੰਨਾ ਧੋਖੇਬਾਜ਼ ਆ ਵੀ ਪਰਮਾਤਮਾ ਨਾਲ ਬਿਜ਼ਨਸ ਕਰਦਾ। ਜਿੰਨਾ ਚਿਰ ਇਹਦੀ ਲੋੜ ਆ ਓਨਾ ਚਿਰ ਘਰੇ ਸਜਾ ਕੇ ਰੱਖਦੇ ਆ, ਤੇ ਜਿਸ ਦਿਨ ਆਪਣੇ ਆ ਜਿਹੜੇ ਕੰਮ ਪੂਰੇ ਹੁੰਦੇ ਆ ਤੇ ਚੁੱਕ ਕੇ ਲਿਆ ਕੇ ਸੁੱਟ ਜਾਂਦੇ। ਇਹ ਨਹੀਂ ਵੇਂਹਦੇ ਵੀ ਥੱਲੇ ਗੰਦਗੀ ਕਿੰਨੀ ਆ। ਸਾਡੇ ਵੱਡ ਵਡੇਰਿਆਂ ਨੇ ਖੂਹਾਂ ਦੇ ਵਿੱਚ, ਨਹਿਰਾਂ ਦੇ ਵਿੱਚ ਪਾਣੀ ਵੇਖਿਆ, ਅਸੀਂ ਨਲਕਿਆਂ ਤੇ ਤੇ ਬੋਤਲਾਂ 'ਚ ਵੇਖ ਰਹੇ ਹੁਣ, ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕੀ ਵੇਖਣਗੀਆਂ? ਇਹ ਲੋਕ ਜਿਹੜੇ ਆ ਧਰਮ ਦੇ ਨਾਮ ਤੇ ਜਿਹੜੇ ਅਕਸਰ ਹੀ ਵਿਵਾਦਾਂ 'ਚ ਰਹਿੰਦੇ ਆ, ਰੌਲਾ ਪਾਉਂਦੇ ਆ, ਸਿਕਿਉਰਟੀਆਂ ਲੈਂਦੇ ਆ, ਇਹ ਉਹਨਾਂ ਬੰਦਿਆਂ ਨੂੰ ਮੈਂ ਵਿਖਾਉਣਾ ਚਾਹੁੰਦਾ। ਉਹ ਯਾਰ ਕੋਈ ਸ਼ਰਮ ਕਰੋ, ਤੁਸੀਂ ਉੱਥੇ ਲੋਕਾਂ ਨੂੰ ਗਾਲਾਂ ਕੱਢਦੇ ਜੇ, ਮਾੜਾ ਚੰਗਾ ਕਹਿੰਦੇ ਹੋ, ਮਾੜਾ ਆ ਚੰਗਾ। ਟੀਵੀ ਚੈਨਲਾਂ ਤੇ ਐਡਾਂ ਆਉਂਦੀਆਂ, ਮੀਆਂ ਪਰਵੇਜ਼ ਬੰਗਾਲੀ ਕਹਿੰਦਾ ਮੇਰੇ ਕੀਤੇ ਕੰਮ ਨੂੰ ਕੋਈ ਕੱਟ ਦੂ, ਹੈ ਕਿਸੇ ਦੀ ਮਜਾਲ? ਉਹ ਜਦੋਂ ਐਡਾਂ ਆਉਂਦੀਆਂ ਲੋਕੀ ਵੇਖ ਕੇ, ਉਹ ਕਹਿੰਦਾ ਕੋਈ ਵਸ਼ੀਕਰਨ ਕਰਾ ਲਓ, ਕਿਸੇ ਦਾ ਵਿਆਹ ਨਹੀਂ ਹੁੰਦਾ ਉਹ ਆ ਜਾਓ, ਕਿਸੇ ਦੇ ਬੱਚਾ ਨਹੀਂ ਹੁੰਦਾ। ਯਾਰ ਜਿਹੜੇ ਆਪ ਐਡਾਂ ਲਵਾ ਕੇ ਪੇਡ ਤੁਹਾਨੂੰ ਬੇਵਕੂਫ ਬਣਾਉਣ ਡਿਆ, ਤੁਸੀਂ ਉਹਨਾਂ ਜਾਲ 'ਚ ਫਸ ਜਾਂਦੇ, ਉਹਨਾਂ ਦੇ ਪੱਲੇ ਆਪਣੇ ਕੁਛ ਨਹੀਂ ਆ। ਬਾਬਿਆਂ ਤੇ ਸਾਡੇ ਮਤਲਬ ਅੱਖ ਆ। ਹੁਣ ਤੁਸੀਂ ਧਿਆਨ ਰੱਖਿਓ ਪਖੰਡੀ ਬਾਬਿਓ, ਖਾਸ ਕਰਕੇ ਤੁਸੀਂ ਕਿਸੇ ਧਰਮ ਨਾਲ ਵੀ ਸੰਬੰਧਿਤ ਹੋ, ਨਾਲੇ ਤੇ ਤੁਹਾਨੂੰ ਛਿੱਤਰ ਫੇਰਾਂਗੇ ਰੀਝ ਨਾਲ, ਨਾਲੇ ਤੁਹਾਡਾ ਮੂੰਹ ਕਾਲਾ ਕਰਕੇ ਸਟਿੰਗ ਆਪਰੇਸ਼ਨ ਕਰਾਂਗੇ, ਤੇ ਨਾਲੇ ਤੁਹਾਡਾ ਐਸਾ ਜਲੂਸ ਕੱਢਾਂਗੇ, ਅੰਦਰ ਘੱਲਾਂਗੇ, ਜ਼ਿੰਦਗੀ 'ਚ ਤੁਸੀਂ ਬਾਹਰ ਨਹੀਂ ਆਓਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਪੁਰਾਣੀ ਜਿਹੜੀ ਕਿ ਤਾਰਾਂ ਵਾਲੀ ਨਹਿਰ ਦੀਆਂ। ਤਾਂ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੀ ਨਹਿਰ ਸੀ ਕਿਸੇ ਵਕਤ ਨਹਿਰ ਦਾ ਰੂਪ ਸੀ, ਪਰ ਹੁਣ ਜਿਹੜਾ ਕਿ ਇਹ ਗੰਦਾ ਨਾਲਾ ਜਾਂ ਕਹਿ ਲਓ ਵੀ ਇੰਨੀ ਕੁ ਇੱਥੇ ਬਦਬੂ ਜਿਹੜੀ ਆ ਰਹੀ ਆ ਅਤੇ ਲੋਕ ਅਸੀਂ ਦੇਖ ਸਕਦੇ ਹਾਂ ਤਾਂ ਤਸਵੀਰਾਂ ਵਿੱਚ ਇੱਥੇ ਲੋਕ ਇੰਨੇ ਕੁ ਅੰਧ ਵਿਸ਼ਵਾਸ ਵਿੱਚ ਘਿਰੇ ਹੋਏ ਨੇ। ਥਾਂ ਥਾਂ ਤੇ ਗੁਰੂ ਸਾਹਿਬ ਦੀਆਂ ਫੋਟੋਆਂ, ਕੁੱਜੇ ਤੇ ਪਤਾ ਨਹੀਂ ਇੱਥੇ ਦੀਵੇ ਜਾਂ ਹੋਰ ਜਿਹੜੀਆਂ ਫੋਟੋਆਂ, ਇਤਿਹਾਸਿਕ ਫੋਟੋਆਂ ਜਿਹੜੀਆਂ ਕਿ ਧਾਰਮਿਕ ਫੋਟੋਆਂ ਨੇ, ਉਹ ਦਿਖਾਈ ਦੇ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਵੀ ਜਦੋਂ ਕੋਈ ਵਹਿਮ ਭਰਮ ਵਿੱਚ ਪੈ ਜਾਂਦਾ, ਕਿਸੇ ਨੂੰ ਕੋਈ ਪੰਡਤ, ਕਿਸੇ ਨੂੰ ਕੋਈ ਬਾਬਾ, ਕਿਸੇ ਨੂੰ ਕੋਈ ਮੌਲਵੀ ਉਹ ਕਹਿ ਦਿੰਦਾ ਵੀ ਜਾ ਕੇ ਨਹਿਰ ਤੇ ਜਲ ਪ੍ਰਵਾਹ ਕਰੋ। ਤੁਸੀਂ ਦੇਖ ਸਕਦੇ ਹੋ ਵੀ ਵੱਡੀ ਤਾਦਾਦ ਵਿੱਚ ਇੱਥੇ ਕੁੱਜੇ ਜਿਹੜੇ ਹੁੰਦੇ ਨੇ ਉਹ ਬੜੇ ਇੱਥੇ ਮਿਲ ਜਾਂਦੇ ਨੇ ਤੇ ਦੇਵੀ ਦੇਵਤਿਆਂ ਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਹੜੇ ਕਿ ਨੌਜਵਾਨ ਆਗੂ ਨੇ, ਜਿਹੜੇ ਕਿ ਸੋਨੂ ਜੰਡਿਆਲਾ ਜੀ, ਜਿਹੜੇ ਕਿ ਅਕਸਰ ਸਮਾਜ ਸੇਵੀ ਤੇ ਲੋਕਾਂ ਦੀਆਂ ਜਿਹੜੇ ਕਿ ਮੁੱਦੇ ਸਾਹਮਣੇ ਲੈ ਕੇ ਆਉਂਦੇ ਨੇ, ਉਹ ਵੀ ਅੱਜ ਇਸ ਨਹਿਰ ਤੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਵੀ ਗੁਰੂ ਸਾਹਿਬ ਦੀਆਂ ਫੋਟੋਆਂ, ਦਸਮ ਗੁਰੂਆਂ ਦੀ ਫੋਟੋਆਂ, ਗੁਰੂ ਗ੍ਰੰਥ ਸਾਹਿਬ ਦੀ ਫੋਟੋਆਂ ਤੇ ਮਾਂ ਲਕਸ਼ਮੀ ਦੀ ਫੋਟੋਆਂ, ਜਿਹੜੇ ਕਿ ਅਸੀਂ ਦੇਖ ਸਕਦੇ ਹਾਂ ਵੀ ਲਕਸ਼ਮੀ ਜਿਹੜੀ ਕਿ ਹਰ ਇੱਕ ਨੂੰ ਪਿਆਰੀ ਹੁੰਦੀ ਆ ਤੇ ਲਕਸ਼ਮੀ ਨੂੰ ਜਿਹੜੀ ਭਾਉਣ ਵਾਸਤੇ ਲੋਕ ਕੀ ਕੁਛ ਕਰਦੇ ਨੇ। ਪਰ ਦੇਖ ਸਕਦੇ ਹੋ ਵੀ ਐਡੀ ਸਾਡੀ ਮਾੜੀ ਕਿਸਮਤ ਕਹਿ ਸਕਦੇ ਆ ਵੀ ਅੱਜ ਇਹ ਜਿਹੜੀ ਨਹਿਰ ਆ ਗੰਦਾ ਨਾਲੇ ਦੇ ਰੂਪ 'ਚ ਜਿਹੜੀ ਧਾਰਨ ਕਰ ਗਈ ਆ। ਇੱਥੇ ਜਿਹੜਾ ਖਲੋਣਾ ਵੀ ਮੁਸ਼ਕਲ ਆ। ਪਰ ਸੋਨੂ ਜੰਡਿਆਲਾ ਜੀ ਆਪਣੇ ਸਾਥੀਆਂ ਨਾਲ ਗੱਲਬਾਤ ਕਰਾਂਗੇ। ਸੋਨੂ ਜੰਡਿਆਲੇ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ punjabi lok channel 'ਚ।
ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਤੁਹਾਡਾ। ਤੁਸੀਂ ਇੱਕ ਸਮਾਜ ਦਾ ਮੁੱਦਾ ਵਾ, ਮੇਰਾ ਨਹੀਂ, ਇਹ ਸਾਰਿਆਂ ਦਾ ਮੁੱਦਾ ਵਾ, ਕਿਉਂਕਿ ਪੰਜਾਬ ਪਾਣੀਆਂ ਦੇ ਨਾਮ ਨਾਲ ਜਾਣਿਆ ਜਾਂਦਾ ਤੇ ਸਾਡੇ ਗੁਰੂ ਨਗਰੀ ਦੀ ਇੱਕੋ ਇੱਕ ਨਹਿਰ ਆ ਜਿਹੜੀ ਅੰਮ੍ਰਿਤਸਰ ਦੇ ਵਿੱਚੋਂ ਲੰਘਦੀ ਆ। ਤੇ ਉੱਥੇ ਮਤਲਬ ਮੈਨੂੰ ਬੜੀ ਸ਼ਰਮ ਆਉਂਦੀ ਆ, ਇਹ ਕਿਹੜੇ ਧਰਮ ਦੇ ਲੋਕ ਹੋ ਸਕਦੇ ਆ ਵੀ ਕੀ ਇਹਨਾਂ ਦੀ ਮਾਨਸਿਕਤਾ ਸੋਚ ਜਿਹੜੀ ਇੰਨੀ ਗਿਰ ਗਈ ਆ ਵੀ ਜੋ ਘਰ ਦੇ ਵਿੱਚ ਗੰਦ ਆ, ਜੋ ਮੂਰਤੀਆਂ, ਜੋ ਸਿਆਣਿਆਂ ਨੇ ਬਾਬਿਆਂ ਨੇ ਦੱਸਦੇ ਆ ਤੇ ਉਹਨਾਂ ਦੇ ਮਗਰ ਲੱਗ ਕੇ ਆਪਣੀ ਸੰਤੁਸ਼ਟੀ ਦੇ ਲਈ ਮਾਨਸਿਕ ਰੋਗੀ ਹੋ ਗਏ ਆ ਵੀ ਇੱਥੇ ਸੁੱਟ ਜਾਂਦੇ ਗੰਦ, ਪਹਿਲਾਂ ਇੰਨਾ ਪਾਤਾ। ਇਹ ਨਹਿਰ ਨੂੰ ਗੰਦੇ ਨਾਲੇ ਦੇ ਰੂਪ ਵਿੱਚ ਇਹਨਾਂ ਨੇ ਮਤਲਬ ਜੋ ਘਰ ਦਾ ਵੇਸਟ ਸਮਾਨ ਆ ਸਾਰਾ ਲਿਆ ਲਿਆ ਕੇ ਸੁੱਟਤਾ ਤੇ ਇੱਥੋਂ ਇੰਨੀਆਂ ਕੁ ਬਿਮਾਰੀਆਂ ਨੇ ਜਨਮ ਲੈਣਾ ਵਾ ਜਿਹੜੇ ਆਮ ਲੋਕ ਉਹਦੀ ਲਪੇਟ 'ਚ ਆ ਜਾਣੇ ਆ। ਪਰ ਬੜੀ ਮੰਦਭਾਗੀ ਗੱਲ ਆ, ਮੈਨੂੰ ਤਾਂ ਸ਼ਰਮ ਆਉਂਦੀ ਆ। ਕੁਝ ਦਿਨ ਪਹਿਲਾਂ ਅਸੀਂ ਇੱਥੇ ਕੰਮ ਸ਼ੁਰੂ ਕਰਵਾਇਆ ਜੀ ਪਰਲੇ ਬੰਨੇ, ਉੱਥੇ ਲੋਕੀ ਹੱਲੇ ਵੀ ਨਹੀਂ ਹਟਦੇ। ਜੋ ਸਾਡੇ ਗੁਰੂ ਨਗਰੀ ਦੇ MP ਆ ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਨੇ ਆ ਕੇ ਜਿਹੜਾ ਕੰਮ ਸ਼ੁਰੂ ਕਰਵਾਇਆ ਇੱਥੇ ਪਰਲੇ ਬੰਨੇ। ਹੁਣ ਉਹ ਥੋੜ੍ਹੇ ਦਿਨ, ਇੱਕ ਅੱਧਾ ਦਿਨ ਹੋਇਆ ਉਹਨਾਂ ਕੰਮ ਰੋਕਿਆ, ਕਹਿੰਦੇ ਅਸੀਂ ਪੂਰਾ ਪ੍ਰੋਜੈਕਟ ਬਣਾ ਕੇ ਤੇ ਸਾਰਾ ਹੀ ਕਰ ਦਿੰਦੇ। ਪਰ ਅਸੀਂ ਜਦੋਂ ਇੱਥੇ ਕਿਤੋਂ ਨਹਿਰ ਤੋਂ ਲੰਘਦੇ ਹਾਂ, ਵੇਖਦੇ ਹਾਂ ਵੀ ਇੱਥੇ ਲੋਕੀ ਅਵੇਅਰ ਹੋਏ ਕਿ ਨਹੀਂ ਹੋਏ, ਪਰ ਪਤਾ ਨਹੀਂ ਕਿਉਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ। ਇਹ ਚੰਦ ਲੋਕ ਜਿਹੜੇ ਆ ਇੰਨਾ ਅੰਧ ਵਿਸ਼ਵਾਸ ਦੇ ਵਿੱਚ ਫਸ ਗਏ ਵੀ ਤੁਸੀਂ ਯਾਰ ਗੁਰੂਆਂ, ਪੀਰ ਪੈਗੰਬਰਾਂ, ਦੇਵਤਿਆਂ ਨਾਲ ਵੀ ਸੌਦਾ ਕਰਨਾ ਸ਼ੁਰੂ ਕਰਤਾ। ਕੋਈ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ ਅਸੀਂ, ਤੇ ਤੁਸੀਂ ਮਤਲਬ ਆ ਵੇਖੋ 10 ਗੁਰੂ ਸਾਹਿਬਾਨਾਂ ਦੀ ਫੋਟੋ ਜਿਹੜੀ ਇੱਥੇ ਸੁੱਟਤੀ। ਇੱਧਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਰਾਦਰ ਹੁੰਦਾ ਨਾ ਜਦੋਂ, ਤੇ ਅਸੀਂ ਰੌਲਾ ਪਾਉਣ ਡੈ ਪੈਂਦੇ ਹਾਂ, ਜਥੇਬੰਦੀਆਂ ਆਉਂਦੀਆਂ, ਮਰਨ ਮਰਾਉਣ ਤੇ ਗੱਲਾਂ ਪਹੁੰਚ ਜਾਂਦੀਆਂ। ਤੇ ਇੰਨੀ ਮਾੜੀ ਗੱਲ ਆ ਵੇਖੋ ਇੱਧਰ, ਜਿਸ ਲక్ష్ਮੀ ਦੀ ਅਸੀਂ ਪੂਜਾ ਕਰਦੇ ਆ ਨਾ, ਦੀਵਾਲੀ ਤੇ ਲਿਆ ਕੇ ਲੋਕ ਪੂਜਾ ਕਰਦੇ ਆ ਤੇ ਇਹਨਾਂ ਤੋਂ ਮੰਗਦੇ ਆ ਧਨ, ਤੇ ਇਹਨਾਂ ਨਾਲ ਵੀ ਬਿਜ਼ਨਸ। ਲੋਕ ਐਡੇ ਕੁ ਪਾਗਲ ਮਤਲਬ ਚੰਦ ਲੋਕ ਹੋ ਗਏ ਆ। ਪਹਿਲਾਂ ਇਹਨਾਂ ਫੋਟੋਆਂ ਨੂੰ ਲਿਆ ਕੇ ਘਰਾਂ ਦੇ ਵਿੱਚ, ਕਿਉਂਕਿ ਗੁਰੂ ਸਾਹਿਬ ਤੇ ਇਹਨਾਂ ਚੀਜ਼ਾਂ ਦਾ ਖੰਡਨ ਕਰਦੇ ਆ, ਤੇ ਇਹਨਾਂ ਮੂਰਤੀਆਂ ਦੀਆਂ ਫੋਟੋਆਂ ਦੀਆਂ ਲਿਆ ਕੇ ਪੂਜਾ ਕਰਦੇ ਆ। ਆਪਣੀ ਸੰਤੁਸ਼ਟੀ ਲਈ ਇਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਪਕਵਾਨ ਚੜਾਉਂਦੇ ਆ, ਮਨੋਕਾਮਨਾ ਮੰਗਦੇ ਆ। ਤੇ ਫਿਰ ਵੇਖੋ ਬੰਦਾ ਕਿੰਨਾ ਧੋਖੇਬਾਜ਼ ਆ ਵੀ ਪਰਮਾਤਮਾ ਨਾਲ ਬਿਜ਼ਨਸ ਕਰਦਾ। ਜਿੰਨਾ ਚਿਰ ਇਹਦੀ ਲੋੜ ਆ ਓਨਾ ਚਿਰ ਘਰੇ ਸਜਾ ਕੇ ਰੱਖਦੇ ਆ, ਤੇ ਜਿਸ ਦਿਨ ਆਪਣੇ ਆ ਜਿਹੜੇ ਕੰਮ ਪੂਰੇ ਹੁੰਦੇ ਆ ਤੇ ਚੁੱਕ ਕੇ ਲਿਆ ਕੇ ਸੁੱਟ ਜਾਂਦੇ। ਇਹ ਨਹੀਂ ਵੇਂਹਦੇ ਵੀ ਥੱਲੇ ਗੰਦਗੀ ਕਿੰਨੀ ਆ, ਕਿੰਨਾ ਗੰਦ ਪਿਆ। ਹੁਣ ਅਸੀਂ ਵੇਖੋ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਜਿਹਦੇ ਵਿੱਚ ਸਾਰੇ ਧਰਮਾਂ ਦਾ ਅਦਬ ਸਤਿਕਾਰ ਲਿਖਿਆ ਵਾ, ਤੇ ਇਹ ਕਿਸੇ ਜਿਹੜੇ ਵੀ ਬੰਦੇ ਨੇ ਕੰਮ ਕੀਤਾ ਕੋਈ ਚੰਗੀ ਗੱਲ ਆ? ਲੇਖਾ ਜੋਖਾ ਇੱਥੇ ਹੀ ਦੇਣਾ ਪੈਂਦਾ ਵਾ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਪਾਣੀ ਸਾਡਾ ਪਿਤਾ, ਪਾਣੀ ਸਾਡਾ ਜੀਵਨ ਆ, ਜੋ ਕੁਦਰਤ ਵੱਲੋਂ ਦਿੱਤੀ ਹੋਈ ਇੱਕ ਅਨਮੋਲ ਦਾਤ ਆ। ਜਿਸ ਵੇਲੇ ਇੱਕ ਦਿਨ ਡੀਜ਼ਲ ਪੈਟਰੋਲ ਬੰਦ ਹੋਇਆ ਸੀ ਤੇ ਪੂਰੇ ਦੇਸ਼ 'ਚ ਚੀਕਾਂ ਪੈ ਗਈਆਂ ਸੀ ਲੋਕਾਂ ਦੀਆਂ, ਤੇ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਜੇ ਕਿਤੇ ਪਾਣੀ ਮੁੱਕ ਗਿਆ ਤੇ ਫਿਰ ਸਾਡਾ ਜੀਵਨ ਆ ਪਾਣੀ, ਤੇ ਫਿਰ ਸਾਡਾ ਜੀਵਨ ਕਿੱਥੋਂ ਬਚੂਗਾ? ਸਾਡੇ ਵੱਡ ਵਡੇਰਿਆਂ ਨੇ ਖੂਹਾਂ ਦੇ ਵਿੱਚ, ਨਹਿਰਾਂ ਦੇ ਵਿੱਚ ਪਾਣੀ ਵੇਖਿਆ, ਅਸੀਂ ਨਲਕਿਆਂ ਤੇ ਤੇ ਬੋਤਲਾਂ 'ਚ ਵੇਖ ਰਹੇ ਹੁਣ, ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕੀ ਵੇਖਣਗੀਆਂ? ਵਾਤਾਵਰਨ ਅਸੀਂ ਦੂਸ਼ਿਤ ਕਰਤਾ ਆਲੇ ਦੁਆਲੇ ਅੱਗ ਲਾ ਕੇ, ਧਰਤੀ ਅਸੀਂ ਜਿਹੜੀ ਆ ਦੂਸ਼ਿਤ ਕਰਤੀ, ਪਾਣੀ 'ਚ ਅਸੀਂ ਗੰਦ ਪਾਤਾ। ਅਸੀਂ ਕਿਸੇ ਪੱਖੋਂ ਵੀ ਮਤਲਬ ਆਪਣੀ ਸੰਤੁਸ਼ਟੀ ਦੇ ਲਈ ਇਹ ਨਹੀਂ ਵੇਂਹਦੇ ਵੀ ਅਸੀਂ ਕੀ ਕਰ ਰਹੇ ਹਾਂ, ਸਹੀ ਆ ਕਿ ਗਲਤ ਆ। ਜੇ ਅਸੀਂ ਗੁਰੂ ਪੀਰ ਪੈਗੰਬਰਾਂ ਦੇ ਨਹੀਂ ਬਣੇ ਤੇ ਫਿਰ ਅਸੀਂ ਆਪਣੇ ਵੀ ਸਕੇ ਨਹੀਂ। ਇਹ ਲੋਕ ਜਿਹੜੇ ਆ ਧਰਮ ਦੇ ਨਾਮ ਤੇ ਜਿਹੜੇ ਅਕਸਰ ਹੀ ਵਿਵਾਦਾਂ 'ਚ ਰਹਿੰਦੇ ਆ, ਰੌਲਾ ਪਾਉਂਦੇ ਆ, ਸਿਕਿਉਰਟੀਆਂ ਲੈਂਦੇ ਆ, ਇਹ ਉਹਨਾਂ ਬੰਦਿਆਂ ਨੂੰ ਮੈਂ ਵਿਖਾਉਣਾ ਚਾਹੁੰਦਾ, ਉਹ ਯਾਰ ਕੋਈ ਸ਼ਰਮ ਕਰੋ। ਤੁਸੀਂ ਉੱਥੇ ਲੋਕਾਂ ਨੂੰ ਗਾਲਾਂ ਕੱਢਦੇ ਜੇ, ਮਾੜਾ ਚੰਗਾ ਕਹਿੰਦੇ ਹੋ, ਮਾੜਾ ਆ ਚੰਗਾ, ਇੱਥੇ ਆ ਕੇ ਵੇਖੋ, ਪਰਮਾਤਮਾ ਨੇ ਜੀਵਨ ਦੁਬਾਰਾ ਦੁਬਾਰਾ ਨਹੀਂ ਦੇਣਾ।
ਸੋਨੂ ਜੰਡਿਆਲਾ ਜੀ, ਸਾਡੇ ਜਿਹੜੇ ਖਾਸ ਕੇ ਅੱਜ ਕੱਲ੍ਹ ਦੀ ਪੀੜ੍ਹੀ ਆ, ਕਿਹੜੇ ਪਾਸੇ ਚੱਲ ਪਈ? ਅਸੀਂ ਦੇਖਿਆ ਵੀ ਨਹਿਰਾਂ ਕਿਸੇ ਵਕਤ ਸਾਫ਼ ਪਾਣੀ ਹੁੰਦਾ ਸੀ ਨਹਿਰਾਂ ਵਿੱਚ ਤੇ ਲੋਕਾਂ ਨੂੰ ਚੰਗਾ ਜਿਹੜਾ ਕਿ ਵਾਤਾਵਰਨ ਮਿਲਦਾ ਸੀ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਵੀ ਲੋਕ ਨਹਿਰਾਂ ਉੱਤੇ ਸੈਰ ਘੱਟ ਕਰਨ ਆਉਂਦੇ ਨੇ, ਇੱਥੇ ਆ ਕੇ ਜਾਦੂ ਟੂਣਾ ਜ਼ਿਆਦਾ ਕਰਨ ਆਉਂਦੇ। ਅਸੀਂ ਦੇਖਿਆ ਕੋਈ ਆਪਣੇ ਸਿਰ ਤੋਂ ਕੋਈ ਨਾਰੀਅਲ ਵਾਰੀ ਜਾਂਦਾ, ਕੋਈ ਆਪਣੇ ਸਿਰ ਤੋਂ ਕੁਛ ਸੁੱਟੀ ਜਾਂਦਾ ਵਾਰ ਕੇ, ਕੋਈ ਕੁਛ ਸੁੱਟੀ ਜਾਂਦਾ ਤੇ ਨਹਿਰ ਨੂੰ ਦੂਸ਼ਿਤ ਕਰ ਰਿਹਾ। ਅਸੀਂ ਦੇਖਦੇ ਹਾਂ ਕੋਈ ਹਰ ਤਰ੍ਹਾਂ ਨਹਿਰ ਨੂੰ ਗੰਧਲਾ ਕੀਤਾ ਜਾਂਦਾ, ਪਰ ਹੁਣ ਪਾਣੀ ਬਿਲਕੁਲ ਖੜ੍ਹ ਗਿਆ। ਅਸੀਂ ਦੇਖਦੇ ਵੀ ਇੱਥੇ ਇੰਨੀਆਂ ਮੂਰਤੀਆਂ, ਇੰਨੀਆਂ ਫੋਟੋਆਂ ਇੱਥੇ ਪਈਆਂ ਨੇ ਤੇ ਮੈਨੂੰ ਲੱਗਦਾ ਕੁੱਜੇ ਜਿਹੜੇ ਮਿੱਟੀ ਦੇ ਇੰਨੇ ਕਿਤੇ ਪਏ ਹੋਏ ਨੇ, ਤੇ ਕੀ ਲੱਗਦਾ ਨਹੀਂ ਵੀ ਇਹਦੇ ਨਾਲ ਕਿਤੇ ਲੱਗਦਾ ਵੀ ਦੁਨੀਆ ਸਾਡੀ ਅੱਜ ਵੀ ਅੰਧ ਵਿਸ਼ਵਾਸ 'ਤੇ ਆ? ਅਸੀਂ ਦੇਖਦੇ ਵੀ ਚੰਗੇ ਇੱਥੇ ਇਹ ਨਹੀਂ ਵੀ ਜ਼ਰੂਰੀ ਵੀ ਹਿੰਦੂ ਆਉਂਦਾ, ਹਰ ਤਰ੍ਹਾਂ ਦੇ ਲੋਕ ਆਉਂਦੇ ਨੇ। ਅਸੀਂ ਦੇਖਿਆ ਵੀ ਸਿੱਖ ਵੀ ਇੱਥੇ ਬੜੇ ਤਰ੍ਹਾਂ ਦੇ ਲੋਕ ਆਉਂਦੇ ਨੇ, ਉਹ ਵੀ ਦੇਖਦੇ ਚਾਰ ਛੇ ਕੋਈ ਨਹੀਂ ਦੇਖਦਾ, ਉਹ ਵੀ ਕੋਈ ਚੀਜ਼ ਵਾਰ ਕੇ ਸੁੱਟ ਜਾਂਦਾ ਇੱਥੇ। ਦੁਨੀਆ ਸਾਡੀ ਕਿਹੜੇ ਪਾਸੇ ਤੁਰ ਪਈ ਆ?
ਸਭ ਤੋਂ ਪਹਿਲਾਂ ਤੇ ਇਹ ਜਿਹੜੀ ਇੰਨੀ ਪਵਿੱਤਰ ਧਰਤੀ ਆ, ਪੂਰੇ ਵਰਲਡ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਇੱਕ ਨਗਰੀ ਆ ਸ੍ਰੀ ਅੰਮ੍ਰਿਤਸਰ ਸਾਹਿਬ, ਜੋ ਜਿੱਥੇ ਸਾਰਿਆਂ ਦੇ ਲਈ ਇੱਕ ਸਮਾਨ ਗੁਰੂ ਰਾਮਦਾਸ ਮਹਾਰਾਜ ਨੇ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਰੱਖੇ ਸੀ ਤੇ ਸਭ ਨੂੰ ਇੱਕ ਸਮਾਨ, ਸਾਰੇ ਉੱਥੇ ਜਾ ਕੇ ਅਸੀਂ ਮਿਲ ਜੁਲ ਕੇ ਰਹੀਏ। ਪਰ ਇਹ ਚੰਦ ਲੋਕ ਆ ਜੋ ਸਾਡੇ ਸ਼ਹਿਰ ਦਾ, ਸਾਡੀ ਨਗਰੀ ਦਾ ਨਾਮ ਖਰਾਬ ਕਰਨ ਦੇ ਲਈ, ਇੱਥੋਂ ਤੁਸੀਂ ਉੱਧਰ ਨੂੰ ਵਿਖਾਓ ਇੱਕ ਵਾਰੀ, ਉਹ ਉੱਥੋਂ ਤੱਕ ਵੇਖੋਗੇ ਗੰਦੇ ਲਿਫਾਫੇ ਤੇ ਕੈਮੀਕਲ, ਮੂਰਤੀਆਂ, ਕੁੱਜੇ, ਦੀਵੇ, ਕੋਲੇ, ਫੁੱਲ ਤੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਮਿਲਣਗੀਆਂ। ਇੰਨਾ ਕੁ ਮਤਲਬ ਇੱਥੇ ਗੰਦ ਪਾਤਾ ਵਾ, ਇੱਥੇ ਖਲੋਣ ਨੂੰ ਦਿਲ ਨਹੀਂ ਕਰਦਾ, ਇੰਨੀ ਸਮੈਲ ਆਉਂਦੀ। ਪਰ ਗੱਲ ਇਹ ਆ ਵੀ ਹੁਣ ਅਸੀਂ ਆਪਣੀ ਨਗਰੀ ਦੇ ਵਿੱਚ ਇਹ ਗੰਦ ਪੈਂਦਿਆਂ ਵੀ ਵੇਖ ਕੇ ਜਿਹੜਾ ਅਸੀਂ ਵੀ ਗੁਨਾਹਗਾਰ ਹੁੰਦੇ ਆ। ਜਿਨ੍ਹਾਂ ਦੀਆਂ ਜ਼ਮੀਰਾਂ ਮਰ ਗਈਆਂ ਉਹ ਤੇ ਬੈਠੇ ਰਹਿਣ ਘਰਾਂ 'ਚ, ਤੇ ਜਿਹੜੇ ਬਾਬਿਆਂ ਦੇ ਪਖੰਡੀਆਂ ਦੇ ਮਗਰ ਲੱਗ ਕੇ ਗੰਦ ਪਾਉਂਦੇ ਪਾਈ ਜਾਣ।
ਸੋਨੂੰ ਜੰਡਿਆਲਾ ਜੀ, ਮੈਨੂੰ ਦੱਸੋ ਵੀ ਜਿਹੜੇ ਕਿਸੇ ਦਾ ਹਰ ਕੋਈ ਇਸ ਮੁੱਦੇ ਤੁਰ ਪਿਆ, ਜੇਕਰ ਕਿਸੇ ਦਾ ਕੰਮਕਾਰ ਨਹੀਂ ਚੱਲਦਾ ਤੇ ਉਹ ਨਹਿਰ ਤੇ ਆ ਕੇ ਕੋਈ ਚੀਜ਼ ਜਲ ਪ੍ਰਵਾਹ ਕਰਨਾ ਸ਼ੁਰੂ ਕਰ ਦਿੰਦਾ ਜਾਂ ਆਪਣੇ ਸਿਰ ਤੋਂ ਵਾਰਨਾ ਸ਼ੁਰੂ ਕਰ ਦਿੰਦਾ। ਜੇ ਕਿਸੇ ਨੂੰ ਨਜ਼ਰ ਲੱਗ ਜਾਂਦੀ ਆ ਤੇ ਉਹ ਨਾਰੀਅਲ ਵਾਰੀ ਜਾਂਦਾ। ਜੇ ਕਿਸੇ ਦਾ ਧੀ ਪੁੱਤ ਨਹੀਂ ਪੜ੍ਹਦਾ, ਉਹ ਆ ਕੇ ਨਹਿਰ ਤੇ ਕੋਈ ਜਲ ਪ੍ਰਵਾਹ ਕਹਿ ਦਿੰਦਾ, ਜਦੋਂ ਕੋਈ ਜਿਵੇਂ ਸਿਆਣਾ ਕਹਿੰਦਾ ਉਹਨੂੰ ਕੋਈ, ਜੇ ਮੰਨ ਲਓ ਕਿਸੇ ਦਾ ਧੀ ਪੁੱਤ ਵਿਦੇਸ਼ ਨਹੀਂ ਜਾਂਦਾ ਜਾਂ ਉਹਦਾ ਨੌਕਰੀ ਦਾ ਕੰਮ ਨਹੀਂ ਬਣਦਾ, ਉਹ ਇੱਥੇ ਆ ਕੇ ਨਹਿਰ ਤੇ ਆ ਕੇ ਕੋਈ ਕੋਈ ਚੀਜ਼ ਸੁੱਟ ਜਾਂਦਾ। ਮਤਲਬ ਜਿਹੜਾ ਵੀ ਕੋਈ ਕਿਸੇ ਦਾ ਕੰਮਕਾਰ ਨਹੀਂ ਬਣਦਾ, ਚਾਹੇ ਘਰ 'ਚ ਗਰੀਬੀ ਆ, ਚਾਹੇ ਘਰ 'ਚ ਕਿਸੇ ਦੀ ਬਿਮਾਰੀ ਹੈ, ਕੋਈ ਕੰਮ ਆ, ਉਹ ਜੋ ਵੀ ਦੱਸਦੇ ਨੇ ਸਿਆਣੇ ਦੱਸਦੇ ਵੀ ਨਹਿਰ ਤੇ ਜਾ ਕੇ ਜਲ ਪ੍ਰਵਾਹ ਕਰ ਆਓ, ਜਾ ਕੇ ਤੁਹਾਡਾ ਟਲ ਜਾਊਗਾ। ਕੀ ਲੱਗਦਾ ਇਸ ਤਰ੍ਹਾਂ ਕੰਮ ਟਲਦੇ ਨੇ?
ਇਹ ਬਹੁਤ ਮਾੜੀ ਗੱਲ ਆ, ਜਿਹੜੇ ਲੋਕ ਨਾ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਜਾਂਦੇ ਨਾ। ਵੇਖੋ, ਗੁਰੂ ਨਾਨਕ ਸਾਹਿਬ ਨੇ ਕਿਹਾ, "ਕਿਰਤ ਕਰੋ, ਵੰਡ ਛਕੋ।" ਕੰਮ ਤੇ ਸਾਨੂੰ ਕਰਨਾ ਹੀ ਪੈਣਾ। ਜੇਕਰ ਅਸੀਂ ਕੰਮ ਨਹੀਂ ਕਰਾਂਗੇ ਤੇ ਫਿਰ ਸਾਡਾ ਕਿੱਦਾਂ ਕਾਰੋਬਾਰ ਚੱਲੂਗਾ? ਇਸ ਕਰਕੇ ਸਾਨੂੰ ਕਾਰੋਬਾਰ ਕਰਨਾ ਪੈਣਾ ਵਾ, ਕੰਮ ਕਰਨਾ ਪੈਣਾ, ਮਿਹਨਤ ਕਰਨੀ ਪੈਣੀ ਆ। ਜਿਹੜੇ ਸਾਧੂ ਮਹਾਤਮਾ ਮਹਾਂਪੁਰਸ਼ ਲੋਕ ਸੀਗੇ ਨਾ, ਉਹ ਮਿਹਨਤ ਕਰਦੇ ਸੀ, ਕਿਉਂਕਿ ਉਹਨਾਂ ਨੇ ਕਿਉਂ ਫਿਰ ਉਹ ਘਰੇ ਬਹਿ ਕੇ, ਜੇ ਉਹਨਾਂ ਕੋਲ ਇਹ ਚੀਜ਼ਾਂ ਹੁੰਦੀਆਂ, ਤਾਕਤਾਂ ਹੁੰਦੀਆਂ ਇੱਦਾਂ, ਤੇ ਉਹ ਫਿਰ ਘਰੇ ਬੈਠਿਆਂ ਖਾ ਸਕਦੇ ਸੀ। ਮਿਹਨਤ ਤੇ ਕਰਨੀ ਪੈਂਦੀ ਆ। ਕੰਮ ਚੋਰ ਲੋਕ ਜਿਹੜੇ ਹੁੰਦੇ ਆ ਨਾ, ਉਹ ਕੋਈ ਨਾ ਕੋਈ ਬਹਾਨਾ ਪਾ ਲੈਂਦੇ ਆ। ਉਹ ਬਹਾਨਾ ਬਣਾ ਕੇ ਸਿਆਣਿਆਂ ਕੋ, ਪੰਡਤਾਂ ਕੋ, ਵਹਿਮਾਂ 'ਚ, ਅੱਜ ਕੱਲ੍ਹ ਟੀਵੀ ਚੈਨਲਾਂ ਤੇ ਐਡਾਂ ਆਉਂਦੀਆਂ, ਮੀਆਂ ਪਰਵੇਜ਼ ਬੰਗਾਲੀ ਕਹਿੰਦਾ ਮੇਰੇ ਕੀਤੇ ਕੰਮ ਨੂੰ ਕੋਈ ਕੱਟ ਦੂ, ਹੈ ਕਿਸੇ ਦੀ ਮਜਾਲ? ਉਹ ਜਦੋਂ ਐਡਾਂ ਆਉਂਦੀਆਂ, ਲੋਕੀ ਵੇਖ ਕੇ, ਉਹ ਕਹਿੰਦਾ ਕੋਈ ਵਸ਼ੀਕਰਨ ਕਰਾ ਲਓ, ਕਿਸੇ ਦਾ ਵਿਆਹ ਨਹੀਂ ਹੁੰਦਾ ਉਹ ਆ ਜਾਓ, ਕਿਸੇ ਦੇ ਬੱਚਾ ਨਹੀਂ ਹੁੰਦਾ। ਯਾਰ, ਜਿਹੜੇ ਆਪ ਐਡਾਂ ਲਵਾ ਕੇ ਪੇਡ ਤੁਹਾਨੂੰ ਬੇਵਕੂਫ ਬਣਾਉਣ ਡਿਆ, ਤੁਸੀਂ ਉਹਨਾਂ ਜਾਲ 'ਚ ਫਸ ਜਾਂਦੇ, ਉਹਨਾਂ ਦੇ ਪੱਲੇ ਆਪਣੇ ਕੁਛ ਨਹੀਂ ਆ। ਹੁਣ ਇਹ ਜਿਹੜੇ ਬਾਬੇ ਆ ਨਾ, ਇੱਕ ਦਿਨ ਔਜਲਾ ਸਾਹਿਬ ਆਏ ਸੀ, ਐਮਪੀ ਸਾਹਿਬ, ਉਹਨਾਂ ਨੇ ਜਦੋਂ ਕੰਮ ਸ਼ੁਰੂ ਕਰਵਾਇਆ ਪਰਲੇ ਬੰਨੇ, ਉਹਨਾਂ ਇੱਕ ਗੱਲ ਦੱਸੀ ਵੀ ਬਾਬਿਆਂ ਤੇ ਸਾਡੇ ਮਤਲਬ ਅੱਖ ਆ। ਹੁਣ ਤੁਸੀਂ ਧਿਆਨ ਰੱਖਿਓ ਪਖੰਡੀ ਬਾਬਿਓ, ਖਾਸ ਕਰਕੇ ਤੁਸੀਂ ਕਿਸੇ ਧਰਮ ਨਾਲ ਵੀ ਸੰਬੰਧਿਤ ਹੋ, ਨਾਲੇ ਤੇ ਤੁਹਾਨੂੰ ਛਿੱਤਰ ਫੇਰਾਂਗੇ ਰੀਝ ਨਾਲ, ਨਾਲੇ ਤੁਹਾਡਾ ਮੂੰਹ ਕਾਲਾ ਕਰਕੇ ਸਟਿੰਗ ਆਪਰੇਸ਼ਨ ਕਰਾਂਗੇ ਤੇ ਨਾਲੇ ਤੁਹਾਡਾ ਐਸਾ ਜਲੂਸ ਕੱਢਾਂਗੇ, ਅੰਦਰ ਘੱਲਾਂਗੇ, ਜ਼ਿੰਦਗੀ 'ਚ ਤੁਸੀਂ ਬਾਹਰ ਨਹੀਂ ਆਓਗੇ। ਕਿਉਂ? ਕਿਉਂਕਿ ਤੁਸੀਂ ਸਾਡੇ ਸਮਾਜ ਨੂੰ ਗੰਧਲਾ ਕਰ ਰਹੇ, ਸਾਡੇ ਗੁਰੂ ਪੀਰ ਪੈਗੰਬਰਾਂ ਦੀ ਸੋਚ ਨੂੰ ਖਤਮ ਕਰ ਰਹੇ। ਸਾਡਾ ਦੇਸ਼ ਅੱਗੇ ਵਧੂ ਦੇਸ਼ ਆ, ਤੁਸੀਂ ਯਾਰ ਸਾਡੇ ਲੋਕਾਂ ਨੂੰ ਕਿਹੜੇ ਕੰਮਾਂ 'ਚ ਲਾਤਾ? ਜਿਹਦਾ ਕੋਈ ਬੱਚਾ ਬਾਹਰ ਨਹੀਂ ਜਾਂਦਾ ਆ ਜਾਓ, ਜਿਹਦਾ ਕੋਈ ਇਲਾਜ ਨਹੀਂ ਹੁੰਦਾ ਆ ਜਾਓ। ਯਾਰ, ਕਿਉਂ ਮਾਨਸਿਕ ਰੋਗੀ? ਫਿਰ ਜੇ ਇਦਾਂ ਹੁੰਦਾ ਹੋਵੇ ਤਾਂ ਡਾਕਟਰ ਕਾਹਦੇ ਲਈ ਹੁਣ ਹਸਪਤਾਲ ਖੁੱਲ੍ਹੇ ਆ? ਲੋਕਾਂ ਨੂੰ ਥੋੜ੍ਹਾ ਜਿਹਾ ਤੇ ਲਿਹਾਜ਼ ਕਰਨਾ ਚਾਹੀਦਾ ਵੀ ਤੁਸੀਂ ਰੱਬ ਦੇ ਨਾਲ ਵੈਰ ਨਾ ਲਓ, ਕੁਦਰਤ ਨਾਲ ਵੈਰ ਸਾਨੂੰ ਬਹੁਤ ਮਹਿੰਗਾ ਪੈ ਜੂ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਸੀ ਨਾ, ਉਹਦੇ ਬਾਅਦ ਚ ਤੁਸੀਂ ਵੇਖਿਆ ਕਿੰਨੀ ਕੁਦਰਤੀ ਆਫਤਾਂ ਆਈਆਂ। ਪਰਮਾਤਮਾ ਦੇ ਕੋਲੋਂ ਡਰੋ। ਜੇ ਪਰਮਾਤਮਾ ਤੋਂ ਡਰਦੇ ਨਹੀਂ ਜੇ ਨਾ, ਤੇ ਫਿਰ ਇਹਦਾ ਰਿਜ਼ਲਟ ਬਹੁਤ ਮਾੜਾ ਨਿਕਲਣਾ। ਕੁਦਰਤ ਨਾਲ ਵੈਰ ਸਾਨੂੰ ਬਹੁਤ ਮਹਿੰਗਾ ਪੈ ਜਾਊਗਾ। ਥੋੜ੍ਹੇ ਜਿਹੇ ਅਕਲ ਨੂੰ ਹੱਥ ਮਾਰੋ। ਗੁਰੂ ਨਗਰੀ ਦੇ ਵਿੱਚ ਇਹ ਗੰਦਗੀ ਨਾ ਪਾਓ, ਨਾ ਪਾਪ ਦੇ ਭਾਗੀਦਾਰੀ ਬਣੋ। ਪਾਣੀਆਂ ਨੂੰ, ਹਵਾ ਨੂੰ, ਵਾਤਾਵਰਨ ਨੂੰ ਸ਼ੁੱਧ ਰੱਖਣਾ ਸਾਡਾ ਮੁੱਢਲਾ ਫਰਜ਼ ਆ।
ਤੇ ਗੱਲ ਕਰੀਏ ਸੋਨੂੰ ਜੰਡਿਆਲਾ, ਅਸੀਂ ਦੇਖਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਫੋਟੋ ਆ, ਬਹੁਤ ਪੁਰਾਣੀ ਫੋਟੋ ਆ, ਜਿੱਥੇ ਕਿ ਬਾਣੀ ਗੁਰੂ ਹੈ ਅਤੇ ਬਾਣੀ ਵਿੱਚ ਹੀ ਬਾਣੀ ਅੰਮ੍ਰਿਤ ਹੈ ਸਾਰੇ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ, ਕਿਤੇ ਇਤਿਹਾਸ ਜਿਹੜਾ ਸਾਹਮਣੇ ਦੇਖਣ ਨੂੰ ਮਿਲ ਰਿਹਾ? ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਇੱਕ ਜਿਹੜਾ ਹੋਰ ਜਿਹੜਾ ਨੌਜਵਾਨ ਹੈ, ਉਹ ਵੀ ਜਿਹੜਾ ਲਿਫਾਫਾ ਸੁੱਟ ਕੇ ਗਿਆ ਵਾ। ਤੁਸੀਂ ਦੇਖ, ਲੋਕ ਸੁਧਰਦੇ ਤੇ ਨਹੀਂ ਆ, ਲੋਕ ਗੱਡੀਆਂ ਵਿੱਚ ਆਉਂਦੇ ਨੇ ਤੇ ਇੱਥੇ ਆ ਕੇ ਕੁਛ ਨਾ ਕੁਛ ਜਿਹੜਾ ਸੁੱਟ ਕੇ ਚਲੇ ਜਾਂਦੇ ਨੇ। ਦੇਖਦੇ ਹਾਂ ਵੀ ਇੰਨੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਜਿਹੜੇ, ਬਸ ਤੁਹਾਨੂੰ ਇਹ ਕਿਸ ਤਰ੍ਹਾਂ ਦੇਖਦੇ ਹੋ, ਕੈਮਰਾ ਔਨ ਚੱਲਣ ਡਿਆ ਵਾ, ਹੁਣ ਵੀ ਲੋਕ ਸੁਧਰੇ ਨਹੀਂ ਆ, ਸਾਹਮਣੇ ਕੈਮਰਾ ਚੱਲਦਾ ਹੋਇਆ ਤਾਂ ਵੀ ਲੋਕ ਸੁੱਟ ਕੇ ਗਏ ਨੇ।
ਐਡੀਆਂ ਐਡੀਆਂ ਗੱਡੀਆਂ ਲੈ ਕੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਜਿਸ ਰੱਬ ਨੇ ਇਹਨਾਂ ਨੂੰ ਇਹਨਾਂ ਗੱਡੀਆਂ ਤੇ ਬਹਾਇਆ ਵਾ ਨਾ, ਤੇ ਉਸ ਪਰਮਾਤਮਾ ਦੀ ਲਾਠੀ ਤੋਂ ਡਰਨ, ਪਤਾ ਨਹੀਂ ਕਿਹੜੇ ਵੇਲੇ ਗੱਡੀਆਂ ਤੋਂ ਸੜਕਾਂ ਤੇ ਬਹਾ ਦੇਣਾ। ਐਸੇ ਲੋਕ ਜਿਹੜੇ ਆ ਨਾ, ਆਪਣੇ ਮਨ ਦੀ ਸੰਤੁਸ਼ਟੀ ਦੇ ਲਈ ਜਿਹੜਾ ਇੱਥੇ ਗੰਦਗੀ ਪਾ ਰਹੇ ਆ, ਇਹ ਅੱਜ ਵੀ ਮਰੇ ਤੇ ਕੱਲ੍ਹ ਵੀ ਮਰੇ। ਹੁਣ ਉਹ ਬੀਬੀਆਂ ਦੋ ਵੇਖੋ ਲਿਫਾਫਾ ਲੈ ਕੇ ਆਈਆਂ, ਉਹ ਤੁਹਾਡੇ ਕੈਮਰੇ ਨੂੰ ਵੇਖ ਕੇ ਉਹਨਾਂ ਨੇ ਮੇਰੇ ਹਿਸਾਬ ਨਾਲ ਸੁੱਟ ਕੇ ਲਿਫਾਫਾ ਪਰਿਓਂ ਭੱਜ ਜਾਣਾ। ਪਰ ਕਿੰਨਾ ਸਮਝਾਈਏ, ਲੋਕੀ ਲੜਦੇ ਆ। ਮੇਰੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਅੰਮ੍ਰਿਤਸਰ ਨੂੰ ਔਰ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਤੇ ਖਾਸ ਕਰਕੇ ਜਿਹੜੇ ਸਾਡੇ ਗੁਰੂ ਨਗਰੀ ਦੇ ਪੁਲਿਸ ਕਮਿਸ਼ਨਰ ਆ, ਮੇਰੀ ਇਹ ਬੇਨਤੀ ਆ ਕਿ ਇੱਕ ਵਾਰੀ ਤੁਸੀਂ ਜ਼ਰੂਰ ਇੱਥੇ ਆਓ।
ਜਦੋਂ ਤੁਸੀਂ ਇੱਥੇ ਵੇਖੋਗੇ ਨਾ ਤੇ ਤੁਹਾਨੂੰ ਵੀ ਪਤਾ ਲੱਗ ਜੂ ਵੀ ਇੱਥੋਂ ਦੇ ਲੋਕ ਜਿਹੜੇ ਆ, ਚੰਦ ਕੁ ਲੋਕ ਸਾਡੀ ਨਗਰੀ ਦਾ ਨਾਮ ਖਰਾਬ ਕਰਦੇ। ਇਹਨਾਂ ਲੋਕਾਂ ਨੂੰ ਕੁਛ ਨਾ ਕਹਿਣ। ਇੱਕ ਤੇ ਤੋੜੇ ਬਣਾ ਕੇ ਰੱਖਣ ਇੱਥੇ ਗੰਦਗੀ ਦੇ ਜਿਹੜੇ ਸੁੱਟ ਕੇ ਜਾਂਦੇ ਆ, ਇੱਕ ਉਹ ਤੋੜੇ ਨਾਲ ਸਨਮਾਨ ਕੀਤਾ ਜਾਵੇ, ਇੱਕ ਇਹਨਾਂ ਨੂੰ ਸਰਟੀਫਿਕੇਟ ਦਿੱਤਾ ਜਾਵੇ ਗੈਰ ਜ਼ਿੰਮੇਵਾਰ ਨਾਗਰਿਕ ਹੋਣ ਦਾ, ਵੀ ਗੁਰੂ ਨਗਰੀ ਦੇ ਵਿੱਚ ਆਣ ਕੇ ਜਿਹੜੀ ਗੰਦਗੀ ਪਾਉਂਦੇ ਆ ਨਾ, ਇਹਨਾਂ ਨੂੰ ਇੱਕ ਸਨਮਾਨ ਦੇਣਾ ਚਾਹੀਦਾ ਵਾ। ਤੇ ਇਹਨਾਂ ਦੀਆਂ ਜਿਹੜੀਆਂ ਵੀਡੀਓ ਬਣਾ ਕੇ ਸਕਰੀਨਾਂ ਜਿਹੜੀਆਂ ਕਾਰਪੋਰੇਸ਼ਨ ਦੀਆਂ ਪੂਰੇ ਸ਼ਹਿਰ 'ਚ ਚੱਲਦੀਆਂ, ਉੱਥੇ ਇਹਨਾਂ ਦੀ ਵੀਡੀਓ ਚਲਾਓ, ਇਹਨਾਂ ਨੂੰ ਪਤਾ ਲੱਗੇ ਤੇ ਘੱਟੋ ਘੱਟ 6 ਮਹੀਨੇ ਦੇ ਲਈ ਇਹਨਾਂ ਨੂੰ ਅੰਦਰ ਘੱਲੋ।
ਸੋਨੂ ਜੰਡਿਆਲਾ ਜੀ, ਖਾਸ ਕੇ ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਲੋਕ ਇਹਨਾਂ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਉਂਦੇ ਨੇ? ਮੈਂ ਜਿਵੇਂ ਗੱਲ ਕੀਤੀ ਵੀ ਕੋਈ ਕਹਿੰਦਾ ਵੀ ਵਸ਼ੀਕਰਨ ਤੁਹਾਡਾ ਕੀਤਾ ਜਾਊਗਾ, 72 ਘੰਟੇ ਵਿੱਚ ਤੁਹਾਡਾ ਖੋਇਆ ਪਿਆਰ ਤੁਹਾਨੂੰ ਮਿਲੂਗਾ। ਕੋਈ ਕਹਿੰਦਾ ਜੀ ਕਿਸੇ ਦੇ ਔਲਾਦ ਨਹੀਂ ਹੁੰਦੀ, ਤੇ ਖਾਸ ਕੇ ਵਸ਼ੀਕਰਨ ਨੂੰ ਲੈ ਕੇ ਬੜਾ ਕੀਤਾ ਜਾਂਦਾ, ਕਿਤੇ ਇਹ ਨਾ ਹੋਵੇ ਤੁਹਾਨੂੰ ਵਸ਼ੀਕਰਨ ਕਰ ਲੈਣ ਵੀ ਸੋਨੂ ਜੰਡਿਆਲੇ ਨੇ ਆਵਾਜ਼ ਚੁੱਕੀ ਆ ਤੇ ਸੋਨੂ ਜੰਡਿਆਲਾ ਦਾ ਵਸ਼ੀਕਰਨ ਕੀਤਾ ਜਾਵੇ। ਕੋਈ ਕਹਿੰਦਾ ਬੇਗਮ ਸਮਰਾਟ ਨੂੰ ਮਿਲੋ, ਕੋਈ ਕਹਿੰਦਾ ਫਲਾਣੇ ਮੀਆਂ ਨੂੰ ਮਿਲੋ। ਕੀ ਲੱਗਦਾ ਵੀ ਇਹਨਾਂ ਨਾਲ ਸੰਪਰਕ ਕਰਨਾ ਚਾਹੀਦਾ ਤੁਹਾਨੂੰ?
ਮੈਂ ਤਾਂ ਵੇਖੋ ਇੱਥੇ ਇਹਨਾਂ ਨੇ ਜਾਦੂ ਟੂਣੇ ਕਰਕੇ ਸਾਰੇ ਸੁੱਟੇ ਆ ਤੇ ਮੈਂ ਤਾਂ ਘੁੰਮਣ ਡਿਆ ਵਿੱਚ। ਮੈਂ ਤਾਂ ਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤ ਆ, ਕਲਗੀਆਂ ਵਾਲੇ ਦਾ। ਨਾ ਮੈਂ ਇਹਨਾਂ ਜਾਦੂ ਟੂਣਿਆਂ ਦੀ ਪਰਵਾਹ ਕਰਦਾ, ਵਿੱਚੇ ਤੁਰਿਆ ਫਿਰਦਾ। ਇਹ ਜੇ ਐਡੇ ਹੀ ਬਾਬਿਆਂ ਬੂਬਿਆਂ ਦੇ ਆ ਜਿਹੜੇ ਹੁੰਦੇ ਆ, ਚੋਂ ਤੁਸੀਂ ਸੁੱਟ ਜਾਂਦੇ ਤੇ ਮੈਂ ਤਾਂ ਨਹਿਰ ਦੇ ਵਿੱਚ ਫਿਰਨ ਡਿਆ ਤੇ ਦੂਜੇ ਜਿਹੜੇ ਸਫਾਈ ਕਰਨ ਡਿਆ ਵਿਚਾਰੇ। ਹੁਣ ਤੁਸੀਂ ਵੀ ਨਹਿਰ 'ਚ ਆ ਕੇ ਕੀ ਤੁਹਾਨੂੰ ਇਹਨਾਂ ਚੀਜ਼ਾਂ ਨੇ ਫੜ ਲੈਣਾ? ਨਾ ਕੁੱਜਿਆਂ, ਨਾ ਕੈਮੀਕਲਾਂ, ਨਾ। ਇੱਕ ਉੱਥੇ ਪਰਲੇ ਬੰਨੇ ਸਰਦਾਰ ਜੀ ਆਏ 2.5 ਕੁਇੰਟਲ ਦੁੱਧ ਲੈ ਕੇ, ਸਿਰ ਤੋਂ ਵਾਰਿਆ ਤੇ ਰੋੜਨ ਲੱਗੇ ਤੇ ਉਹਨੂੰ ਬੰਦੇ ਕਿਸੇ ਨੇ ਰੋਕ ਲਿਆ। ਉਹ ਮੈਂ ਕਾਹਦੇ ਲਈ ਰੋੜਨ ਲੱਗੇ, ਕਿਸੇ ਨੂੰ ਪੀਣ ਲਈ ਦੇ ਦਿਓ। ਕਹਿੰਦਾ ਮੈਨੂੰ ਬਾਬੇ ਨੇ ਦੱਸਿਆ ਵਾ ਭਾਜੀ ਮੇਰਾ ਪਾਏ ਆ, ਤੁਸੀਂ ਜੇ ਕਿਸੇ ਲੀਡਰ ਨਾਲ ਗੱਲ ਕਰਨੀ ਤੇ ਮੈਂ ਤੁਹਾਡੀ ਕਰਾ ਦਿੰਦਾ, ਮੇਰੀ ਵੀਡੀਓ ਨਾ ਬਣਾਇਓ। ਫਿਰ ਇੱਕ ਵੀਰ ਹੋਰ ਆਇਆ, ਗਣੇਸ਼ ਮਹਾਰਾਜ ਦੀ ਸ਼ੀਸ਼ਾ ਲੈ ਕੇ ਆ, ਘਰ ਚ ਲਾਇਆ ਸੀ, ਐਡਾ ਵੱਡਾ ਸ਼ੀਸ਼ਾ, ਓਡਾ ਉਹ ਆਪ ਨਹੀਂ ਜਿੱਡਾ ਸ਼ੀਸ਼ਾ ਚੁੱਕੀ ਲਿਆਵੇ। ਕਹਿੰਦਾ ਵੀ ਟੁੱਟ ਗਿਆ। ਤੇ ਮੈਂ ਕਿਹਾ ਕੀ ਕਰਨ ਆ ਰਹੇ? ਕਹਿੰਦਾ ਅਸੀਂ ਨਾ ਪਾਣੀ 'ਚ ਪ੍ਰਵਾਹੁਣ ਲੱਗੇ। ਮੈਂ ਕਿਹਾ ਯਾਰ ਮੈਨੂੰ ਇੱਕ ਗੱਲ ਦੱਸੋ, ਤੁਸੀਂ ਪਾਣੀ ਦੇ ਵਿੱਚ ਤੇ ਪ੍ਰਵਾਹ ਤਾਂ ਜਦੋਂ ਇਹ ਪਾਣੀ ਅਗਾੜੀ ਖੇਤਾਂ 'ਚ ਲੱਗਣਾ, ਪੀਣ ਦੇ ਕੰਮ ਆਉਂਦਾ, ਜੇ ਸ਼ੀਸ਼ਾ ਕੱਚ ਕਿਸੇ ਦੇ ਵਾਜੂ ਉਹ ਕੰਮ ਕਰਦੇ ਆ, ਇਹ ਕੋਈ ਡਸਟਬਿਨ ਥੋੜ੍ਹੀ ਆ, ਤੁਸੀਂ ਇੱਥੇ ਸੁੱਟੀ ਜਾਂਦੇ ਗੰਦ ਆਣ ਕੇ। ਜੇ ਇਹੋ ਗੰਦ ਇਹਨਾਂ ਦੀਆਂ ਗੱਡੀਆਂ ਦੇ ਵਿੱਚ ਹੀ ਸੁੱਟੀਏ ਜਾਂ ਇਹਨਾਂ ਦੇ ਘਰਾਂ 'ਚ ਸੁੱਟੀਏ ਤੇ ਫਿਰ ਆਪਣੀ ਇੱਜ਼ਤ ਆਪਣੇ ਹੱਥ ਹੁੰਦੀ, ਬੰਦੇ ਦੇ ਪੁੱਤ ਬਣ ਜਾਓ ਜਿਹੜੇ ਗੰਦ ਪਾਉਣ ਆਉਂਦੇ ਜੇ। ਤੇ ਖਾਸ ਕਰਕੇ ਜਿਹੜੇ ਆ ਪਖੰਡੀ ਬਾਬੇ ਆ, ਜੇ ਤੁਸੀਂ ਨਾ ਹਟੇ ਤੇ ਤੁਹਾਨੂੰ ਡੰਡਾ ਫਿਰ ਜਾਣਾ ਜੇ। ਲੋਕਾਂ ਦਾ ਸਬਰ ਦਾ ਇਮਤਿਹਾਨ ਨਾ ਲਓ। ਤੇ ਛੇਤੀ ਭਾਜੀ, ਜ਼ਿਆਦਾ ਲੰਬਾ ਸਮਾਂ ਨਹੀਂ, ਇਹ ਛੇਤੀ ਹੀ ਤੁਹਾਨੂੰ ਬਾਬੇ ਜਿਹੜੇ ਅਸੀਂ ਨਾ ਸਾਹਮਣੇ ਲੈ ਆਉਣੇ 2-4 ਦਿਨ 'ਚ। ਇਹਨਾਂ ਤੇ ਸਾਡੀ ਅੱਖ ਹੈ, ਸਾਡੀ ਰਡਾਰ ਤੇ ਆ। ਬਹੁਤ ਬਹੁਤ ਧੰਨਵਾਦ ਭਾਜੀ।
ਜੀ। ਤੁਸੀਂ ਦੇਖਿਆ ਵੀ ਅੰਮ੍ਰਿਤਸਰ ਦੇ ਜਿਹੜੇ ਕਿ ਨੌਜਵਾਨ ਆਗੂ ਸੋਨੂ ਜੰਡਿਆਲਾ ਜੀ ਆਪਣੇ ਸਾਥੀਆਂ ਦੇ ਨਾਲ ਅੱਜ ਅੰਮ੍ਰਿਤਸਰ ਦੇ ਤਾਰਾਂ ਵਾਲੇ ਪੁਲ ਤੇ ਜਿਹੜੀ ਨਹਿਰ ਆ ਉੱਥੇ ਪਹੁੰਚੇ ਨੇ। ਬੜੀ ਪੁਰਾਣੀ ਨਹਿਰ ਆ ਤੇ ਇਤਿਹਾਸਕ ਨਹਿਰ ਕਹਿ ਸਕਦੇ ਵੀ ਜਦੋਂ ਅੰਮ੍ਰਿਤਸਰ ਮੇਨ ਐਂਟਰੈਂਸ ਕਰੀਏ ਉੱਥੇ ਜਿਹੜੀ ਇਹ ਨਹਿਰ, ਜਦੋਂ ਨਹਿਰ 'ਚ ਪਾਣੀ ਹੁੰਦਾ ਤੇ ਬੜਾ ਵਧੀਆ ਨਜ਼ਾਰਾ ਹੁੰਦਾ। ਲੋਕ ਗਰਮੀਆਂ ਵਿੱਚ ਇੱਥੇ ਆ ਕੇ ਨਹਿਰ ਥੱਲੇ ਬਹਿੰਦੇ ਵੀ ਨੇ, ਨਹਿਰ 'ਚ ਨਹਾਉਂਦੇ ਵੀ ਨੇ। ਪਰ ਜਦੋਂ ਨਹੀਂ ਪਾਣੀ ਹੁੰਦਾ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਇੱਥੇ ਇੰਨੀ ਗੰਦਗੀ ਜਿਹੜੀ ਫੈਲਾਈ ਗਈ ਹੈ, ਖਾਸ ਕਰਕੇ ਵਹਿਮਾਂ ਭਰਮਾਂ ਜਿਹੜਾ ਪਾਇਆ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ ਵੀ ਪਾਣੀ ਘੱਟ ਆ ਤੇ ਕੁੱਜੇ ਜ਼ਿਆਦਾ ਨੇ, ਕੁੱਜੇ ਨੇ, ਦੇਵੀ ਦੇਵਤੇ ਦੀ ਫੋਟੋਆਂ ਨੇ, ਗੁਰੂਆਂ ਸਾਹਿਬਾਂ ਦੀ ਫੋਟੋਆਂ ਨੇ, ਕਿਤੇ ਨਾ ਕਿਤੇ ਬੇਅਦਬੀ ਕੀਤੀ ਜਾਂਦੀ ਹੈ। ਅਸੀਂ ਦੇਖਦੇ ਵੀ ਲక్ష్ਮੀ ਮਾਂ, ਲక్ష్ਮੀ ਨੂੰ ਹਰ ਕੋਈ ਤਰਸਦਾ ਵਾ ਤੇ ਖਾਸ ਕਰਕੇ ਜਦੋਂ ਲక్ష్ਮੀ ਨਹੀਂ ਮਿਲਦੀ ਤੇ ਬੰਦਾ ਕਿੰਨਾ ਕੁਛ ਨਲਕਾ ਮੱਥੇ ਰੋੜਦਾ ਰਗੜਦਾ ਤੇ ਥਾਂ ਥਾਂ ਪੂਜਾ ਕਰਦਾ, ਪਰ ਲక్ష్ਮੀ ਮਾਂ ਦੀਆਂ ਫੋਟੋਆਂ ਜਿਹੜੀਆਂ ਉਹ ਵੀ ਇੱਥੇ ਵੇਖਣ ਨੂੰ ਮਿਲਦੀਆਂ। ਇਸ ਕਰਕੇ ਸੋਨੂ ਜੰਡਿਆਲਾ ਜੀ ਨੇ ਆਪਣੇ ਵੀਡੀਓ ਰਾਹੀਂ ਉਹਨਾਂ ਲੋਕਾਂ ਨੂੰ ਸੰਦੇਸ਼ ਦਿੱਤਾ ਵਾ, ਉਹਨਾਂ ਲੋਕਾਂ ਨੂੰ ਸੁਨੇਹਾ ਦਿੱਤਾ ਵੀ ਜਿਹੜਾ ਵੀ ਇੱਥੇ ਨਾਗਰਿਕ ਜਾਂ ਜਿਹੜਾ ਵੀ ਬਾਬੇ ਨੇ ਕਿਸੇ ਵਹਿਮ ਭਰਮ 'ਚ ਪਾਇਆ, ਇੱਥੇ ਵੀਡੀਓ 'ਚ ਦੇਖ ਲਿਆ ਜਾਂ ਇਸ ਨਹਿਰ 'ਤੇ ਕਿਸੇ ਨੇ ਦੇਖ ਲਿਆ ਕੋਈ ਗਲਤ ਪਾ ਕਰਦਾ ਜਾਂ ਕੋਈ ਚੀਜ਼ ਸੁੱਟਦਾ, ਤੇ ਉੱਤੇ ਕਾਨੂੰਨੀ ਕਾਰਵਾਈ ਕਰਾਂਗੇ। ਉਸ ਨੂੰ ਜਿਹੜਾ ਬਣਦਾ ਜਿਹੜਾ ਉੱਥੇ ਦੋਸ਼ ਹੈ, ਉੱਥੇ ਜਿਹੜੀ ਬਣਦੀ ਜਿਹੜੀ ਕਾਰਵਾਈ ਵੀ ਉਹ ਕੀਤੀ ਜਾਊਗੀ। ਹੁਣ ਦੇਖਣਾ ਹੋਊਗਾ ਅੰਮ੍ਰਿਤਸਰ ਦੇ ਜਿਹੜੇ ਲੋਕ ਨੇ ਕਦੋਂ ਤੱਕ ਜਿਹੜੇ ਸੁਧਰਦੇ ਨੇ ਅਤੇ ਨਹਿਰ ਵਿੱਚ ਕਦੋਂ ਜਿਹੜੀ ਸਾਫ਼ ਸਫਾਈ ਹੁੰਦੀ ਆ ਅਤੇ ਕਦੋਂ ਤੱਕ ਜਿਹੜੇ ਕੂੜਾ ਸੁੱਟਣਾ ਇਸ ਤੋਂ ਜਿਹੜਾ ਕਿ ਪਰਹੇਜ਼ ਕਰਨਗੇ, ਉਹ ਦੇਖਣਾ ਹੋਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।